ਮੋਦੀ ਦਾ ਤਾਂ ਐਡਾ ਕੁ ਨਾਮ ਨਹੀਂ। ਮੋਦੀ ਤਾਂ ਆਪਾਂ ਨੂੰ ਇੱਕ ਆਹੀ ਹੈ ਤਾਂ ਸਵੇਰੇ ਲੋਕ ਸਾਰੇ ਉਧਰ ਹੋ ਜਾਣਗੇ। ਜਿਹੜੀਆਂ ਲੋਕ ਕਹਿੰਦੇ ਨੇ, ਕਿਸਾਨ ਕਹਿੰਦੇ ਨੇ, ਉਹ ਸਾਰੀਆਂ ਮੰਗਾਂ ਪੂਰੀਆਂ ਕਰਦੇ, ਫਿਰ ਮੋਦੀ ਚੰਗਾ ਹੋ ਜੂ। ਮੋਦੀ ਦਾ ਐਡਾ ਕਲੰਕ ਤਾਂ ਹੈ ਨਹੀਂ ਆਪਣੇ ਤੇ ਕਾਂਗਰਸ ਜਿੰਨਾ।
ਨਾ ਕਾਂਗਰਸ ਨੇ ਤਾਂ ਉਹਨੇ ਜਹਾ ਮੰਦਰ ਸਾਹਿਬ ਢਾਤਾ ਯਾਰ ਆਪਣਾ।
ਨਾ ਮੋਦੀ ਭੁੱਕੀ ਦੇ ਠੇਕੀ ਕਰਦੇ।
ਹਜ਼ਾਰਾਂ ਮੁੰਡੇ ਮਾਰਤੇ ਜਵਾਕ ਆਪਣੇ।
ਇਹ ਇਹ ਲੜਾਈਆਂ ਤਾਂ ਹੁੰਦੀਆਂ ਹੀ ਨੇ।
ਮੋਦੀ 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 ਹਟਦੇ ਹੀ ਨਹੀਂ।
ਨਾ ਸੜਕਾਂ ਕਿੰਨੀਆਂ ਵਧੀਆ ਬਣਾਤੀਆਂ। ਸਰਦਾ ਤਾਂ ਨਹੀਂ ਗੱਲ ਮੈਂ
ਮੋਦੀ ਮੋਦੀ ਰੋਡਿਆਂ ਦੇ ਠੇਕੇ ਖਿਲਾ ਦੇ, ਮੋਦੀ ਹਟਦੇ ਹੀ ਨਹੀਂ।
ਆ ਇਹਨਾਂ ਦੀ ਬਣਾ ਲਾ। ਇਹ ਗਰੀਬ ਆਦਮੀ, ਇਹ ਗਰੀਬ ਆਦਮੀ ਆ ਵਿਚਾਰੇ ਕਿਵੇਂ ਫਿਰਦੇ ਆ ਭੋਰਾ ਦੇਖ ਲੈ।
ਸਾਡੀ ਬਣਾ ਲੈ ਵੀਡੀਓ।
ਪਾ ਵੀ ਪੜ੍ਹਦੇ ਇਹ ਨਹੀਂ ਜਵਾਕ ਵਿਚਾਰੇ, ਸਾਰਾ ਦਿਨ ਧੁੱਪੇ ਫਿਰਦੇ।
ਤਿੰਨ ਤਿੰਨ ਵਾਰੀ ਜਿੱਤ ਕੇ ਹੁਣ ਤੁਸੀਂ ਜਾਣਦੇ ਹੋ, ਹੁਣ ਆਹ ਮੁੰਡਾ ਸੀ, ਇਹਦੀ ਚੜਾਈ ਪੂਰੀ ਸੀ ਤੂਰੀ ਵਾਲੀ ਦੀ,
ਹੂੰ
ਗੋਲਡੀ ਦੀ
ਹੈਂ ਗੋਲਡੀ ਦੀ ਪੂਰੀ ਚੜਾਈ ਦੀ।
ਹੈਗੀ ਸੀ ਮੇਰੇ ਖਿਆਲ 'ਚ।
ਇਹ ਸਤਾਈ ਵਾਲੇ
ਇਹਨੂੰ ਇਹਨੂੰ ਟਿਕਟ ਹੀ ਦਿੱਤੀ ਭੈਣ ਦੇ ਨੇ।
ਡਿੱਗਿਆ ਜਾ ਕੇ ਕਿੱਥੇ?
ਮੈਂ ਤੈਨੂੰ ਟਿਕਟ ਨਹੀਂ।
ਹਾਂ, ਨੇ ਪ੍ਰਧਾਨ ਸੀ ਇਹ।
ਉਹ ਤਾਂ ਫਿਰ ਹੁਣ ਸਰਕਾਰ ਦੇ ਦਾਇਰੇ 'ਚ ਵਗ ਗਿਆ।
ਹੁਣ ਇੱਕ ਮਿੰਟ ਯਾਰ, ਆਪਾਂ ਨੂੰ ਕੋਈ ਬੰਦਾ ਘੂਰ ਦੇ।
ਪ੍ਰਧਾਨ ਕੀ ਬੁੰਡ ਤੇ ਲੈ ਲੈ ਟਿਕਟ ਤਾਂ ਇਹਨੂੰ ਭੈਣ ਦੇ ਯਾਰ
ਮੈਂ
ਹਾਂ,
ਨੂੰ ਤੂੰ
ਮੈਂ ਤਾਂ ਮੇਰੀ ਮੱਤ
ਬੰਦਾ ਉਧਰ ਹੈ
ਇੱਥੇ ਇਹਨੂੰ ਟਿਕਟ ਮਿਲਦੀ ਸੀ, ਸਾਰਾ ਲਿਆ ਕੇ ਵਾੜਦਾ ਉਹ ਉੱਥੋਂ ਲਿਆ ਕੇ।
ਮੇਰੀ ਮੱਤ ਦੀ ਉਹ ਜੈਲੇ ਗੱਲ ਸੁਣੋ, ਭਗਵੰਤ ਮਾਨ ਨੇ ਇਹਨੂੰ ਹਰਾਇਆ
ਇਹਨੂੰ ਬਰਨਾਲੇ ਐਮਐਲਏ ਬਣਾਵਾਂਗੇ ਹੁਣ ਦੇਖ ਲਈ।
ਕਿਹਨੂੰ?
ਇਹਨੂੰ।
ਇਹਨੂੰ ਗੋਲਡੀ ਨੂੰ ਬਰਨਾਲੇ
ਮੇਰੇ ਸਾਲੇ ਉਹ
ਗੋਲਡੀ ਨੂੰ? ਗੋਲਡੀ ਭੁੱਲ ਜਾ ਆ ਚਾ ਤੂੰ ਇਹ ਤਾਂ ਭੁੱਲ ਜਾ ਗਾਹਾਂ ਨੂੰ।
ਆ।
ਨਾ ਨਾ
ਹਾਂ, ਭੁੱਲ ਜਾ, ਇਹਦਾ ਰਜਾਈ ਲੈ ਕੇ ਪੈ ਜਾਣ ਹੁਣ ਤਾਂ।
ਇਹਨੂੰ ਬਰਨਾਲੇ ਐਮਐਲਏ ਬਣਾਉਣਾ ਚਾਹੀਦਾ।
ਇੱਕੀ ਸੀਟਾਂ ਆਪਣੇ ਕਾਂਗਰਸੀ ਵੱਧ ਕੱਢੀ,
ਜੱਲੀ ਭਾਈ ਤੂੰ ਵੀ ਆ ਜਾ,
ਹਾਂ,
ਇੱਕੀ ਹੁਣ
ਨੇੜੇ ਹੋ ਜਾ।
ਚੱਲ ਸੀਟਾਂ ਤਾਂ ਲੈ ਜੂ ਖੈਰਾ, ਇੱਡੀ ਦੂਰ ਵੋਟ ਨਹੀਂ ਪਾਉਂਦੇ ਲੋਕ ਬਾਹਰਲੇ ਬੰਦੇ।
ਹੈ
ਵੋਟ
ਉਹ ਤਾਂ ਆਪਦੇ ਕਣਕ ਦੀ ਪਾਉਂਦਾ।
ਕਿਵੇਂ
ਬਾਹਰਲੇ ਬੰਦੇ ਲੋਕ ਵੋਟ ਨਹੀਂ ਮੰਗਦੇ ਇੱਡੀ ਦੂਰੋਂ ਆ ਕੇ।
ਨਹੀਂ ਖਿਆਲਾਂ ਦਾ ਖੈਰਾ ਵਧੀਆ ਬੰਦਾ ਹੋਰਾਂ ਨੂੰ।
ਆਪਦੇ ਇਲਾਕੇ ਦੇ ਬੰਦੇ ਨੂੰ ਵੋਟ ਪਾਉਂਦੇ। ਜੇ ਗੋਲਡੀ ਖੜਾ ਹੋ ਜਾਂਦਾ, ਖੈਰੇ ਨੂੰ ਵੱਧ ਵੋਟਾਂ
ਹਾਂ,
ਇਹਨੂੰ ਮੈਂਬਰ ਹੀ ਨਹੀਂ ਕਿਹਾ ਭਾਈ ਮੈਂ।
ਗੋਲਡੀ ਦਾ ਪੁੱਛੇ ਨਹੀਂ। ਗੋਲਡੀ ਦਾ ਮੈਂ ਧੂਰੀ ਪੁੱਛਿਆ, ਧੂਰੀ ਮੇਰਾ ਇੱਧਰ ਇਲੈਕਸ਼ਨ ਨਹੀਂ।
ਗੋਲਡੀ ਦੇ ਕੰਮ ਵੀ ਕਰੇ ਵੇ ਧੂਰੀ ਚ।
ਜਿਹੜਾ ਖੈਰਾ ਨਾ, ਖੈਰਾ ਬਲ ਫਰੇਮ ਨਹੀਂ ਬੰਦਾ, ਤਾਂ ਹੀ ਭੱਜਿਆ ਸੀ ਇਹਦੇ ਨਾਲੋਂ ਭਗਵੰਤ ਮਾਨ ਨਾਲ ਝਾੜੂ ਵਾਲੇ ਨੂੰ। ਖੈਰੇ ਦੇ ਜਿਹੜੇ ਖਿਆਲ ਨੇ ਵਧੀਆ ਕਿਸਾਨੀ ਖਿਆਲ ਨੇ, ਮੈਂ ਮਾੜਾ ਨਹੀਂ, ਜਿੱਤਣ ਹਾਰਨ ਦਾ ਪਤਾ ਹੀ ਨਹੀਂ, ਘਟੀਆ ਤੋਂ ਘਟੀਆ ਜਿੱਤ ਜਾਂਦਾ।